ਮਾਰਕਫੈੱਡ ਦੇ ਵਿੱਚ ਨਾ ਮੈਨੇਜਰ ਸੀ।
ਅੱਛਾ।
ਸਾਡਾ ਸੱਜਣ ਸੀ, ਮੈਂ ਨਾਂ ਤਾਂ ਨਹੀਂ ਉਹਦਾ ਲੈਂਦਾ। ਉਹ ਆਪਦੇ ਚਾਰ ਪੰਜ ਦੋਸਤਾਂ ਨੂੰ ਲੈ ਕੇ ਤੇ ਘਰੇ ਚਲਾ ਗਿਆ।
ਹੂੰ
ਮਹਿਫਲ ਜੰਮੀ, ਘਰ ਵਾਲੀ ਨੂੰ ਕਿਤੇ ਕਹਿ ਦਿੰਦੇ ਭੁਰਜੀ ਬਣਾ ਲਿਆ, ਕਿਤੇ ਆਹ ਕਰ ਲਿਆ।
ਅੱਛਾ। ਹੂੰ
ਉਦੋਂ ਟੇਪ ਰਿਕਾਰਡ ਹੁੰਦੀ ਸੀ ਜਿਹਦੇ 'ਚ ਰੀਲਾਂ ਪੈਂਦੀਆਂ ਸੀ।
ਹਾਂ, ਅੱਛਾ।
ਗੀਤ ਲਾਏ ਕੋਈ ਗੀਤ, ਫਿਰ ਜਿਵੇਂ ਤੁਹਾਡਾ ਉਦੋਂ ਸੀ ਨਾ ਵੀ ਘੱਗਰੇ ਦੀ ਵੇ ਲਾਉਣ ਭਿੱਜ ਗਈ, ਉਹਦੀ ਤਰਜ਼ ਤੇ ਉਹਨੇ ਗੀਤ ਲਾਇਆ, ਦਾਰੂ ਤਾਂ ਨਾਲ ਜੱਟ ਦੇ ਸਿਵਿਆਂ ਤੱਕ ਜਾਊਗੇ।
ਹਾਂ ਹਾਂ ਅੱਛਾ। ਹਾਂ। ਆਹ।
ਨਾਲ ਲਲਕਾਰਾ ਮਾਰਿਆ ਕਰੇ, ਦਾਰੂ ਤਾਂ ਨਾਲ ਜੱਟ ਦੇ ਸਿਵਿਆਂ ਤੱਕ ਜਾਊਗੇ।
ਅੱਛਾ।
ਨਾਲ ਛੋਟੀ ਮੋਟੀ ਲਲਕਾਰੀ ਜੀ ਜਿਹੜੇ ਸੀ ਉਹ ਨਾਲ ਵਾਲੇ ਵੀ ਮਤਲਬ।
ਨਾਲ ਵਾਲੇ ਵੀ ਮਾਰਦੇ ਸੀ, ਹਾਂ, ਕੰਪਨੀ ਸੀ ਇੱਕ।
ਦੋ ਤਿੰਨ ਘੰਟੇ ਘਰ ਵਾਲੀ ਨੇ ਦੇਖਿਆ ਵੀ ਇਹ ਕੰਜਰਖਾਨਾ ਹਟਦੇ ਨਹੀਂ ਕਰਨੋਂ।
ਹੂੰ ਹੂੰ
ਇਹਨੇ ਇੱਕ ਦੋ ਵਾਰੀ ਕਿਹਾ ਵੀ ਤੁਸੀਂ ਰੋਟੀ ਖਾਓ ਤੇ ਜਾਓ। ਉਹ ਨਹੀਂ, ਕਹਿੰਦਾ ਇਹ ਤਾਂ ਚੱਲੂਗਾ ਸਵੇਰ ਤੱਕ, ਦਾਰੂ ਤਾਂ ਨਾਲ ਜੱਟ ਦੇ ਸਿਵਿਆਂ ਤੱਕ ਜਾਊਗੀ।
ਅੱਛਾ। ਹੂੰ
ਘਰ ਵਾਲੀ ਨਾ ਥਾਪੀ ਲਿਆਈ।
ਅੱਛਾ।
ਉਹਨੇ ਆਉਂਦੀ ਨੇ ਵਿਰਾਟ ਕੋਹਲੀ ਜਿਵੇਂ ਛੱਕਾ ਮਾਰਦਾ ਹੁੰਦਾ, ਆਉਂਦੇ ਪਹਿਲਾਂ ਤਾਂ ਟੇਪ ਰਿਕਾਰਡ ਤੇ ਮਾਰੇ, ਹਨਾ, ਉਹ ਭੰਨਤੀ, ਵਿੱਚੋਂ ਰੀਲ ਕੱਢੀ, ਉਹਦੇ ਪਤਾ ਨਹੀਂ ਕਿੰਨਾ ਗੁੱਸਾ ਲਾਇਆ ਤੇ ਉਹ ਖਿਲਾਰਤੀ।
ਅੱਛਾ। ਅੱਛਾ, ਰੀਲ ਖਿਲਾਰਤੀ।
ਰੀਲ ਖਿਲਾਰਤੀ।
ਤੇ ਨਾਲ ਵਾਲੇ ਜਿਹੜੇ ਯਾਰ ਦੋਸਤ ਆ ਭੱਜ ਗਏ ਹੋਣੇ ਉਸ ਵੇਲੇ ਤਾਂ।
ਉਹ ਤਾਂ ਗਏ, ਉਹ ਤਾਂ ਬਸ ਜਿਹੜੀ ਪਹਿਲੀ ਵੱਜੀ ਸੀ ਥਾਪੀ ਟੇਪ ਰਿਕਾਰਡ ਦੇ, ਉਹ ਤਾਂ ਉਦੋਂ ਹੀ ਹੈ ਨਾ।
ਉਹ ਤਾਂ ਪੱਤਰੇ ਪੱਤਰੇ ਵੱਜ ਗਏ।
ਤੇ ਉਹ ਭਮੱਤਰਿਆ ਜਿਹਾ ਬੈਠਾ, ਮਤਲਬ ਅੱਖਾਂ ਜਿਹੀਆਂ ਕੱਢੇ, ਡਰਾਉਣ ਦੀ ਕੋਸ਼ਿਸ਼ ਕਰੇ।
ਹਾਂ। ਹਾਂ ਹਾਂ।
ਆ ਦਾਰੂ ਤਾਂ ਨਾਲ ਜੱਟ ਦੇ ਸਿਵਿਆਂ ਤੱਕ ਜਾਊਗੀ। ਉਹ ਕਹਿੰਦਾ ਦਾਰੂ ਤਾਂ ਸਿਵਿਆਂ ਤੱਕ ਜਾਊਗੀ, ਤੂੰ ਇੱਥੋਂ ਬਿਸਤਰੇ ਤੱਕ ਜਾ ਕੇ ਦਿਖਾ, ਤੇਰੇ ਗਿੱਟੇ ਮੈਂ ਕੁੱਟਦੀ ਆ।
ਹਾਂ। ਤੇਰੇ ਗਿੱਟੇ ਮੈਂ, ਹਾਂ।